ਕੰਗਨਾ ਰਣੌਤ ਵਾਲੇ ਕੇਸ ਵਿੱਚ ਹੋਰ ਕੁਝ ਨਹੀਂ ਤਾਂ ਇੱਕ ਗੱਲ ਤਾਂ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਉਸ ਦੀ ਫਿਲਮ ਇੰਡਸਟਰੀ ਦੇ ਉਸ ਦੇ ਦੋਸਤ ਬੰਧੂ ਉਹਦਾ ਸਾਥ ਦੇਣ ਤੋਂ ਮੁਨਕਰ ਹੋ ਰਹੇ ਨੇ, ਸ਼ਾਇਦ ਉਹਦੇ ਨਾਲ ਖੜ ਨਹੀਂ ਰਹੇ, ਜਿਸ ਤੋਂ ਖਫਾ ਹੋ ਕੇ ਕੰਗਨਾ ਰਣੌਤ ਨੇ ਇੱਕ ਪੋਸਟ ਸਾਂਝੀ ਕੀਤੀ, ਸਟੋਰੀ ਇੰਸਟਾਗ੍ਰਾਮ ਦੇ ਉੱਤੇ ਪਾਈ, ਸੋਸ਼ਲ ਮੀਡੀਆ ਦੇ ਉੱਤੇ ਉਹਦੀ ਇਹ ਸਟੋਰੀ ਜਿਹੜੀ ਹੈ ਉਹ ਦੇਖੀ ਗਈ ਹੈ, ਜਿਸ ਤੋਂ ਬਾਅਦ ਉਸ ਦੇ ਕੁਝ ਸਕਰੀਨਸ਼ਾਟਸ ਜਿਹੜੇ ਨੇ ਉਹ ਵਾਇਰਲ ਹੋ ਰਹੇ ਨੇ। ਪਰ ਦੱਸਿਆ ਜਾ ਰਿਹਾ ਕਿ ਕੰਗਨਾ ਰਣੌਤ ਨੇ ਅਪਲੋਡ ਕਰਨ ਤੋਂ ਬਾਅਦ ਇਹ ਸਟੋਰੀ ਡਿਲੀਟ ਕਰ ਦਿੱਤੀ। ਇਹ ਜਿਹੜਾ ਸਟੇਟਸ ਉਸਨੇ ਪਾਇਆ ਸੀ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ, ਉਸ ਨੂੰ ਡਿਲੀਟ ਕਰ ਦਿੱਤਾ ਬਾਅਦ ਵਿੱਚ, ਤਾਂ ਕਿ ਉਹ ਲੋਕਾਂ ਤੱਕ ਜਨਤਕ ਨਾ ਰਹਿ ਸਕੇ। ਪਰ ਇਸ ਦੇ ਵਿੱਚ ਉਸਨੇ ਆਪਣੇ ਫਿਲਮ ਇੰਡਸਟਰੀ ਦੇ ਦੋਸਤਾਂ ਨੂੰ ਜ਼ਰੂਰ ਝਾੜ ਪਾਈ ਹੈ। ਉਸਨੇ ਆਪਣੇ ਇਸ ਮੈਸੇਜ ਦੇ ਵਿੱਚ ਸਾਫ਼ ਲਿਖਿਆ ਹੈ ਕਿ ਇਸ ਵੇਲੇ ਜਾਂ ਤਾਂ ਤੁਸੀਂ ਜਸ਼ਨ ਮਨਾ ਰਹੇ ਹੋਵੋਗੇ ਜਾਂ ਫਿਰ ਕਿਸੇ ਕਾਰਨ ਵਸ ਤੁਸੀਂ ਚੁੱਪ ਹੋ। ਸ਼ੁਰੂਆਤ ਇਸ ਲਾਈਨ ਤੋਂ ਉਸਨੇ ਕੀਤੀ ਹੈ, ਯਾਨੀ ਕਿ ਕਿਤੇ ਨਾ ਕਿਤੇ ਉਸ ਨੂੰ ਆਪਣੇ ਫਿਲਮ ਇੰਡਸਟਰੀ ਦੇ ਦੋਸਤਾਂ ਦੇ ਨਾਲ ਨਾਰਾਜ਼ਗੀ ਹੈ, ਜਾਂ ਫਿਰ ਕਹਿ ਦਈਏ ਕਿ ਉਹਨਾਂ ਦਾ ਰਿਸ਼ਤਾ ਜਿਹੜਾ ਉਹ ਇੰਨਾ ਮਜ਼ਬੂਤ ਨਹੀਂ ਕਿ ਕੰਗਨਾ ਰਣੌਤ ਨੂੰ ਇਸ ਤਰ੍ਹਾਂ ਦਾ ਤੰਜ ਸੋਸ਼ਲ ਮੀਡੀਆ ਦੇ ਉੱਤੇ ਕੱਸਣਾ ਪੈ ਗਿਆ। ਹਾਲਾਂਕਿ ਕੰਗਨਾ ਰਣੌਤ ਨੇ ਸ਼ੁਰੂਆਤ ਕੀਤੀ ਹੈ, ਲਿਖਿਆ ਹੈ ਕਿ ਜਾਂ ਤਾਂ ਤੁਸੀਂ ਹਾਲ ਹੀ ਦੇ ਵਿੱਚ ਜਸ਼ਨ ਮਨਾ ਰਹੇ ਹੋਵੋਗੇ, ਸੈਲੀਬ੍ਰੇਟ ਕਰ ਰਹੇ ਹੋਵੋਗੇ, ਜਾਂ ਫਿਰ ਕਿਸੇ ਕਾਰਨਵਸ ਤੁਸੀਂ ਚੁੱਪ ਹੋ, ਇਸ ਗੱਲ ਦੇ ਉੱਤੇ ਤੁਸੀਂ ਨਹੀਂ ਬੋਲੇ। ਅੱਗੇ ਉਹਨਾਂ ਐਕਟਰਸ ਨੂੰ, ਉਹਨਾਂ ਐਕਟਰਸ ਨੂੰ, ਐਕਟਰੈਸਸ ਨੂੰ ਕੰਗਨਾ ਰਣੌਤ ਸਮਝਾਉਂਦੀ ਨਜ਼ਰ ਆ ਰਹੀ ਹੈ, ਇੱਕ ਨੈਰੇਟਿਵ ਦੱਸਦੀ ਨਜ਼ਰ ਆ ਰਹੀ ਹੈ, ਆਪਣਾ ਅਹੁਦਾ ਯਾਦ ਕਰਾਉਂਦੀ ਨਜ਼ਰ ਆ ਰਹੀ ਹੈ ਕਿ ਉਹ ਹੁਣ MP ਬਣ ਗਈ ਹੈ ਔਰ ਉਸ ਦੇ ਹੱਥ ਵਿੱਚ ਕੀ ਕੰਟਰੋਲ ਹੈ, ਉਹ ਆਪਣੇ ਐਕਟਰ ਐਕਟਰਸ ਦੋਸਤਾਂ ਨੂੰ ਯਾਦ ਕਰਾਉਂਦੀ ਲੱਗਦੀ ਨਜ਼ਰ ਆ ਰਹੀ ਹੈ। ਕੀ ਲਿਖਦੀ ਹੈ, ਆਓ ਉਹ ਵੀ ਦੱਸਦੇ ਹਾਂ। ਉਹਨਾਂ ਨੂੰ ਸਾਫ਼ ਬੋਲਦੀ ਹੈ ਕੰਗਨਾ ਰਣੌਤ, ਇਹਦੇ ਵਿੱਚ ਲਿਖਦੀ ਹੈ ਕਿ ਅੱਜ ਨਹੀਂ ਤਾਂ ਕੱਲ ਜਦੋਂ ਤੁਸੀਂ ਆਜ਼ਾਦ ਤੌਰ ਦੇ ਉੱਤੇ ਫਿਰ ਰਹੇ ਹੋਵੋਗੇ, ਭਾਵੇਂ ਇਸ ਦੇਸ਼ ਦੀਆਂ ਸੜਕਾਂ ਉੱਤੇ ਜਾਂ ਫਿਰ ਕਿਸੇ ਦੂਸਰੇ ਦੇਸ਼ ਦੀਆਂ ਸੜਕਾਂ ਦੇ ਉੱਤੇ, ਜੇ ਉਸ ਵੇਲੇ ਤੁਹਾਡੇ ਗਾਰਡਸ ਕੋਲ ਨਾ ਹੋਣ, ਤੁਸੀਂ ਡਿਸਾਰਮ ਹੋਵੋ ਤੇ ਉਸ ਵੇਲੇ ਕੋਈ ਵਿਅਕਤੀ ਆ ਕੇ ਤੁਹਾਡੇ ਉੱਤੇ ਹਮਲਾ ਕਰ ਦੇਵੇ ਇਸ ਵਾਸਤੇ ਕਿ ਤੁਸੀਂ ਆਪਣੀਆਂ ਨਿਗਾਹਾਂ ਤੇ ਲੋਕਾਂ ਦੀਆਂ ਨਿਗਾਹਾਂ ਰਫਾ ਵੱਲ ਨੂੰ ਮੋੜੀਆਂ ਸੀ, ਤਾਂ ਉਸ ਵੇਲੇ ਮੈਂ ਤੁਹਾਡੇ ਹੱਕ 'ਚ ਖੜਾਂਗੀ। ਇੱਕ ਸਾਫ਼ ਤੌਰ ਦੇ ਉੱਤੇ ਵਿਅੰਗ ਕੱਸਦਿਆਂ ਹੋਇਆਂ ਚੇਤਾਵਨੀ ਦੇ ਦਿੱਤੀ ਹੈ ਕੰਗਨਾ ਰਣੌਤ ਨੇ। ਦਰਅਸਲ ਆਲ ਆਈਜ਼ ਔਨ ਰਾਫਾ ਕਰਕੇ ਇੱਕ ਹੈਸ਼ਟੈਗ ਕਾਫੀ ਦੇਰ ਤੋਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀ। ਇਹ ਲਾਈਨ, ਇਹ ਫਰੇਜ਼ ਬਣ ਗਈ ਸੀ ਔਰ ਇਹ ਫਰੇਜ਼ ਕਾਫੀ ਦੇਰ ਤੋਂ ਲੋਕਾਂ ਦੇ ਵਿੱਚ ਪੂਰੀ ਦੁਨੀਆ 'ਚ ਪ੍ਰਚਲਿਤ ਸੀ, ਜਿਸ ਆਧਾਰ ਦੇ ਉੱਤੇ ਰਾਫਾ ਦੇ ਵਿੱਚ ਜਿੱਥੇ ਜ਼ਿਆਦਾਤਰ ਪਾਪੂਲੇਸ਼ਨ ਹਮਾਸ ਦੀ ਮੌਜੂਦ ਸੀ, ਉਸ ਵੱਲ ਨੂੰ ਨਿਗਾਹ ਮੋੜੀ ਜਾ ਰਹੀ ਸੀ ਔਰ ਕੰਗਨਾ ਰਣੌਤ ਇਸੇ ਚੀਜ਼ ਦਾ ਹਵਾਲਾ ਲੈ ਕੇ ਆਪਣੇ ਅਦਾਕਾਰ ਦੋਸਤਾਂ ਨੂੰ ਯਾਦ ਕਰਾਉਂਦੀ ਨਜ਼ਰ ਆ ਰਹੀ ਹੈ ਕਿ ਜੇ ਕਿਤੇ ਤੁਰਦਿਆਂ, ਭਾਵੇਂ ਇਸ ਦੇਸ਼ ਦੇ ਵਿੱਚ ਭਾਵੇਂ ਬਾਹਰਲੇ ਦੇਸ਼ ਦੇ ਵਿੱਚ, ਤੁਹਾਡੇ ਤੇ ਇਸ ਕਰਕੇ ਕੋਈ ਪੈਲਸਤੀਨੀ ਜਾਂ ਫਿਰ ਇਜ਼ਰਾਈਲੀ ਹਮਲਾ ਕਰ ਦਿੰਦਾ ਕਿ ਤੁਸੀਂ ਇਸ ਹਿੱਸੇ ਵੱਲ ਨਜ਼ਰ ਦਿਵਾਉਣ ਦੀ ਗੱਲ ਲੋਕਾਂ ਨੂੰ ਕਰ ਰਹੇ ਸੀ, ਤਾਂ ਉਸ ਵੇਲੇ ਵੀ ਮੈਂ ਤੁਹਾਡੀ ਫਰੀਡਮ ਆਫ ਸਪੀਚ ਵਾਸਤੇ ਖੜਾਂਗੀ। ਹੁਣ ਜੇ ਇਸ ਸੈਂਟੈਂਸ ਨੂੰ ਵੀ ਹੋਰ ਤੋੜ ਕੇ ਵੇਖਿਆ ਜਾਵੇ, ਉਸਨੇ ਆਪਣੇ ਬਿਆਨ ਦੇ ਵਿੱਚ, ਆਪਣੇ ਲਿਖਤ ਵਿੱਚ ਇੱਕ ਵਰਡ ਵਰਤਿਆ ਆ, ਦਿਸ ਕੰਟਰੀ, ਇਸ ਕੰਟਰੀ, ਇਸ ਕੰਟਰੀ ਦੇ ਵਿੱਚ, ਇਸ ਦੇਸ਼ ਦੇ ਵਿੱਚ, ਯਾਨੀ ਕਿ ਭਾਰਤ ਵਿੱਚ ਜੇ ਤੁਸੀਂ ਫਿਰ ਰਹੇ ਹੋਵੋ ਤਾਂ ਕੀ ਕੰਗਣਾ ਰਣੌਤ ਇਹ ਕਹਿਣਾ ਚਾਹੁੰਦੀ ਹੈ ਕਿ ਪਿਛਲੇ ਦਸ ਸਾਲਾਂ ਤੋਂ ਭਾਜਪਾ ਜਿਸ ਪਾਰਟੀ ਦੇ ਨਾਲ ਉਮੀਦਵਾਰ ਬਣ ਕੇ ਉਸਨੇ ਚੋਣ ਜਿੱਤੀ ਹੈ, ਉਹ ਪਾਰਟੀ ਦਸ ਸਾਲਾਂ ਤੋਂ ਮਾੜਾ ਜਿਹਾ ਵੀ ਡਿਸਪਲਿਨ ਕਾਇਮ ਨਹੀਂ ਕਰ ਸਕੀ ਕਿ ਉਸ ਦੇ ਨਾਗਰਿਕ, ਖਾਸ ਕਰਕੇ ਜਿਹੜੇ ਵੀਵੀਆਈਪੀ ਨੇ, ਅਦਾਕਾਰ ਨੇ, ਉਹ ਇਸ ਦੇਸ਼ ਦੀਆਂ ਸੜਕਾਂ ਤੇ ਸੁਰੱਖਿਅਤ ਹੀ ਨਹੀਂ? ਕਿ ਇਸ ਦੇਸ਼ ਦੀਆਂ ਸੜਕਾਂ ਦੇ ਉੱਤੇ ਭਾਜਪਾ ਨਿਯਮ ਕਾਨੂੰਨ ਸਥਾਪਿਤ ਹੀ ਨਹੀਂ ਕਰ ਸਕੀ, ਡਿਸਪਲਿਨ ਕਾਨੂੰਨ ਨਹੀਂ ਸਥਾਪਿਤ ਕਰ ਸਕੀ? ਤਾਂ ਕੰਗਣਾ ਰਣੌਤ ਨੂੰ ਇਹ ਚੀਜ਼ ਲਿਖਣੀ ਪੈ ਗਈ। ਆਖਰਕਾਰ ਆਪਣੇ ਬਿਆਨ ਦੇ ਵਿੱਚ ਸੱਚ ਕਿਤੇ ਨਾ ਕਿਤੇ ਨਿਕਲ ਹੀ ਆਇਆ। ਖੈਰ, ਉਸ ਤੋਂ ਬਾਅਦ ਚੇਤਾਵਨੀ ਦਿੱਤੀ ਗਈ ਹੈ ਕਿ ਉਸ ਵੇਲੇ ਮੈਂ ਤੁਹਾਡੇ ਨਾਲ ਖੜਾਂਗੀ, ਤੁਸੀਂ ਮੇਰੇ ਨਾਲ ਨਹੀਂ ਖੜੇ, ਉਹ ਇੱਕ ਅਲੱਗਾ ਗੱਲ ਹੈ, ਇੱਕ ਵੱਖਰੀ ਗੱਲ ਹੈ। ਔਰ ਆਪ ਵੀ ਇਸੇ ਚੀਜ਼ ਨੂੰ ਦੁਹਰਾਉਂਦੀ ਨਜ਼ਰ ਆਉਂਦੀ ਹੈ, ਆਲ ਆਈਜ਼ ਔਨ ਰਾਫਾ। ਹਾਲਾਂਕਿ ਇਹ ਸਟੇਟਸ ਜਿਹੜਾ ਆ ਉਸਨੇ ਡਿਲੀਟ ਕਰ ਦਿੱਤਾ ਆ, ਮੁੜ ਕੇ ਕੁਝ ਸਮਾਂ ਪਾਈ ਰੱਖਿਆ ਤੇ ਫਿਰ ਬਾਅਦ ਚ ਡਿਲੀਟ ਕਰ ਦਿੱਤਾ ਗਿਆ। ਕੰਗਣਾ ਰਣੌਤ ਦੇ ਵੱਲੋਂ ਇਹ ਪਾਇਆ ਗਿਆ। ਸਾਫ਼ ਤੌਰ ਦੇ ਉੱਤੇ ਇਸ ਸਕਰੀਨਸ਼ਾਟ ਦੇ ਵਿੱਚ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਉਸ ਉੱਤੇ ਉਸ ਦਾ ਯੂਜ਼ਰ ਨੇਮ ਨਜ਼ਰ ਆ ਰਿਹਾ ਕੰਗਣਾ ਰਣੌਤ ਦਾ। ਹਾਲਾਂਕਿ ਇਸ ਪੋਸਟ ਨੂੰ ਡਿਲੀਟ ਕਰ ਦਿੱਤਾ ਗਿਆ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੈ ਕਿ ਕੰਗਣਾ ਰਣੌਤ ਇਸ ਪੋਸਟ ਨੂੰ ਨਹੀਂ ਦਿਖਾਉਣਾ ਚਾਹੁੰਦੀ ਜਾਂ ਫਿਰ ਕੋਈ ਹੋਰ ਇਹ ਪੋਸਟ ਨਹੀਂ ਦਿਖਾਉਣਾ ਚਾਹੁੰਦਾ ਕੰਗਣਾ ਰਣੌਤ ਦੇ ਥਰੂ, ਕਿਉਂਕਿ ਅੰਤਰਰਾਸ਼ਟਰੀ ਮੁੱਦਾ ਆ ਤੇ ਅੰਤਰਰਾਸ਼ਟਰੀ ਮੁੱਦੇ ਉੱਤੇ ਸਵਾਲ ਖੜੇ ਕੀਤੇ ਜਾ ਸਕਦੇ ਨੇ। ਦੂਜੀ ਗੱਲ ਇਹ ਵੀ ਕਿ ਇਸ ਦੇ ਵਿੱਚ ਕੰਗਣਾ ਰਣੌਤ ਨੇ ਆਪਣੇ ਦੇਸ਼ ਦਾ ਵੀ ਜ਼ਿਕਰ ਕੀਤਾ, ਹੋ ਸਕਦਾ ਕਿ ਇਸ ਕਾਰਨ ਵੀ ਕੰਗਣਾ ਰਣੌਤ ਨੂੰ ਇਹ ਡਿਲੀਟ ਕਰਨ ਲਈ ਕਹਿ ਦਿੱਤਾ ਗਿਆ ਹੋਵੇ ਜਾਂ ਇਸਨੇ ਆਪ ਹੀ ਕਰ ਦਿੱਤਾ, ਉਹ ਇੱਕ ਅਲੱਗਾ ਗੱਲ ਹੈ। ਪਰ ਤੁਹਾਨੂੰ ਦੱਸ ਦਈਏ ਕਿ ਲੰਘੇ ਕੱਲ ਇੱਕ ਵਿਵਾਦ ਭੜਕਿਆ ਸੀ, ਕੁਲਵਿੰਦਰ ਕੌਰ ਨਾਂ ਦੀ ਇੱਕ ਸੀਆਈਐਸਐਫ ਮੁਲਾਜ਼ਮ ਨੇ ਚਪੇੜ ਮਾਰ ਦਿੱਤੀ ਕੰਗਣਾ ਰਣੌਤ ਨੂੰ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਿਆ ਔਰ ਆਪਣੇ ਬਾਲੀਵੁੱਡ ਦੇ ਦੋਸਤਾਂ ਨੂੰ ਸਲਾਹ ਦਿੰਦੀ, ਚੇਤਾਵਨੀ ਦਿੰਦੀ ਨਜ਼ਰ ਆਈ ਹੈ ਕੰਗਣਾ ਰਣੌਤ।
Subscribe to One India channel and never miss an update.